ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਚੈਨਲ Math With Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ ਅਤੇ ਅੱਜ ਹੈ 17 ਦਸੰਬਰ 2023। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 17 ਦਸੰਬਰ 2023 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ ਟੈਲੀਗ੍ਰਾਮ ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। ਟੈਲੀਗ੍ਰਾਮ ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕੁਐਸਚਨ ਨੰਬਰ 1, BCCI ਨੇ ਕਿਹੜੇ ਖਿਡਾਰੀ ਦੇ ਸਨਮਾਨ ਵਿੱਚ ਜਰਸੀ 7 ਨੂੰ ਸੇਵਾ ਮੁਕਤ ਕੀਤਾ? ਹਾਂਜੀ, BCCI ਯਾਨੀ ਕਿ ਭਾਰਤੀ ਕ੍ਰਿਕਟ ਕੰਟਰੋਲ ਬੋਰਡ ਨੇ ਮਹਿੰਦਰ ਸਿੰਘ ਧੋਨੀ ਦੇ ਸਨਮਾਨ ਵਿੱਚ ਜਰਸੀ 7 ਨੂੰ ਸੇਵਾ ਮੁਕਤ ਕੀਤਾ। ਜਰਸੀ ਨੰਬਰ 7, ਦੇਖੋ, ਮਹਿੰਦਰ ਸਿੰਘ ਧੋਨੀ, ਇਹਨਾਂ ਦੇ ਸਨਮਾਨ ਵਿੱਚ BCCI ਨੇ ਜਰਸੀ ਨੰਬਰ 7 ਨੂੰ ਰਿਟਾਇਰ ਕਰ ਦਿੱਤਾ। ਇਸ ਦਾ ਮਤਲਬ ਇਹ ਹੈ ਕਿ ਆਉਣ ਵਾਲੇ ਸਮੇਂ ਵਿੱਚ ਕਿਸੇ ਵੀ ਖਿਡਾਰੀ ਨੂੰ 7 ਨੰਬਰ ਦੀ ਜਰਸੀ ਨਹੀਂ ਮਿਲੇਗੀ ਤੇ ਇਹ ਦੂਜੀ ਵਾਰ ਹੋਇਆ ਕਿ ਜਦ ਕਿਸੇ ਖਿਡਾਰੀ ਦੀ ਜਰਸੀ ਨੂੰ ਸੇਵਾ ਮੁਕਤ ਕੀਤਾ ਗਿਆ ਉਹਨਾਂ ਦੇ ਸਨਮਾਨ ਵਿੱਚ। ਹੁਣ ਇਸ ਤੋਂ ਪਹਿਲਾਂ ਕਿਹਨਾਂ ਨੂੰ ਕੀਤਾ ਗਿਆ ਸੀ? ਸਚਿਨ ਤੇਂਦੁਲਕਰ ਨੂੰ। ਸਚਿਨ ਤੇਂਦੁਲਕਰ ਦੀ ਜਰਸੀ ਦਾ ਨਾਮ ਸੀਗਾ 10। 10 ਨੰਬਰ ਦੀ ਜਿਹੜੀ ਜਰਸੀ ਉਹ ਸਚਿਨ ਤੇਂਦੁਲਕਰ ਨੂੰ ਮਿਲੀ ਹੋਈ ਸੀ ਤੇ ਖਿਡਾਰੀ ਆਪਣੀ ਜਿਹੜੀ ਇਹ ਜਰਸੀ ਨੰਬਰ ਆ ਆਪਣੇ ਆਪ ਸਿਲੈਕਟ ਕਰ ਸਕਦੇ ਆ। ਮਤਲਬ ਜੋ ਵੀ ਜਰਸੀਜ਼ ਦੇ ਨੰਬਰ ਪੈਂਡਿੰਗ ਪਏ ਆ, ਜੋ ਕਿਸੇ ਹੋਰ ਖਿਡਾਰੀ ਕੋਲ ਨਹੀਂਗੇ, ਉਹ ਖਿਡਾਰੀ ਲੈ ਸਕਦੇ ਨੇ। ਤੇ ਉਸ ਤੋਂ ਬਾਅਦ ਇਹ ਜਿਹੜੇ ਨੰਬਰ ਆ, ਖਿਡਾਰੀਆਂ ਦੀ ਆਪਣੀ ਫਿਕਸ ਜਰਸੀ ਹੋ ਜਾਂਦੀ ਹੈ। ਜੇਕਰ ਇੱਕ ਸਾਲ ਤੋਂ ਵੀ ਕੋਈ ਖਿਡਾਰੀ ਨਹੀਂ ਖੇਡ ਰਿਹਾ, ਪਰ ਉਸਦੀ ਜਰਸੀ ਹੈ ਜਿਹੜੀ ਉਹ ਉਹਦੀ ਆਪਣੀ ਹੀ ਰਹਿੰਦੀ ਆ। ਤੇ ਹੁਣ ਸਚਿਨ ਤੇਂਦੁਲਕਰ ਦੀ ਜਿਹੜੀ ਜਰਸੀ ਨੰਬਰ 10 ਸੀ ਪਹਿਲਾਂ, ਸਭ ਤੋਂ ਪਹਿਲੇ ਖਿਡਾਰੀ ਇਹਨਾਂ ਨੂੰ ਸਨਮਾਨ ਕੀਤਾ ਗਿਆ ਸੀ, ਇਹਨਾਂ ਨੂੰ ਰਿਟਾਇਰ ਕੀਤਾ ਗਿਆ ਸੀ ਉਹ ਜਰਸੀ ਤੋਂ ਵੀ। ਇਹਦਾ ਮਤਲਬ ਇਹ ਸੀਗਾ ਕਿ ਹੁਣ 10 ਨੰਬਰ ਦੀ ਜਿਹੜੀ ਜਰਸੀ ਉਹ ਕਿਸੇ ਹੋਰ ਖਿਡਾਰੀ ਨੂੰ ਨਹੀਂ ਦਿੱਤੀ ਜਾਊਗੀ ਤੇ ਹੁਣ 7 ਨੂੰ ਕੀਤਾ ਗਿਆ। ਇਹ ਸੀ ਮਹਿੰਦਰ ਸਿੰਘ ਧੋਨੀ ਦੀ। ਤੇ ਮਹਿੰਦਰ ਸਿੰਘ ਧੋਨੀ ਦੀ ਕਪਤਾਨੀ ਵਿੱਚ ਭਾਰਤ ਨੇ 2007 ਵਿੱਚ T20 ਵਿਸ਼ਵ ਕੱਪ ਜਿੱਤਿਆ ਸੀ। ਉਹਨਾਂ ਦੀ ਕਪਤਾਨੀ 'ਚ ਹੀ ਟੀਮ ਨੇ ਇੱਕ ਵਾਰ ਫਿਰ 2014 ਦੇ ਵਿੱਚ T20 ਵਿਸ਼ਵ ਕੱਪ ਦਾ ਫਾਈਨਲ ਜਿੱਤਿਆ ਤੇ ਪਰ ਇਸ ਵਾਰ ਉਹ ਨਹੀਂ ਜਿੱਤ ਸਕੇ। ਤੇ ਧੋਨੀ ਦੀ ਕਪਤਾਨੀ ਵਿੱਚ ਹੀ ਭਾਰਤ ਨੇ ਸਾਲ 2011 ਵਿੱਚ ਵਨ ਡੇ ਇੰਟਰਨੈਸ਼ਨਲ ਜਿੱਤਿਆ ਸੀ। ਸੋ ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਇਸ ਕਰਕੇ ਮਹਿੰਦਰ ਸਿੰਘ ਧੋਨੀ ਦਾ ਜੋ ਕ੍ਰਿਕਟ ਦੇ ਵਿੱਚ ਰੋਲ ਰਿਹਾ ਵਾ, ਉਸ ਵਜ੍ਹਾ ਕਰਕੇ ਇਹਨਾਂ ਦੀ ਜਰਸੀ ਨੰਬਰ 7 ਨੂੰ ਸਨਮਾਨਿਤ ਕੀਤਾ ਗਿਆ ਵਾ ਕਿ ਇਹ ਜਰਸੀ ਕਿਸੇ ਹੋਰ ਨੂੰ ਨਹੀਂ ਦਿੱਤੀ ਜਾਵੇਗੀ ਆਉਣ ਵਾਲੇ ਸਮੇਂ ਦੇ ਵਿੱਚ, ਰਿਟਾਇਰ ਕਰ ਦਿੱਤਾ ਗਿਆ।
ਹਾਂਜੀ, ਹੁਣ ਕ੍ਰਿਕਟ ਦੀ ਗੱਲ ਆ ਤਾਂ BCCI ਯਾਨੀ ਕਿ ਭਾਰਤੀ ਕ੍ਰਿਕਟ ਕੰਟਰੋਲ ਬੋਰਡ ਨੇ ਮੁਹੰਮਦ ਸਮੀ ਲਈ ਅਰਜੁਨ ਪੁਰਸਕਾਰ ਦੀ ਸਿਫਾਰਿਸ਼ ਵੀ ਕੀਤੀ ਹੈ, ਮੈਂ ਤੁਹਾਨੂੰ ਕੱਲ੍ਹ ਹੀ ਕਰਵਾਇਆ। ਲੌਰਾ ਵੋਲਵਾਰਡ ਨੂੰ ਦੱਖਣੀ ਅਫਰੀਕਾ ਦੀ ਮਹਿਲਾ ਕ੍ਰਿਕਟ ਟੀਮ ਦਾ ਕਪਤਾਨ ਚੁਣਿਆ ਗਿਆ। ਦੱਖਣੀ ਅਫਰੀਕਾ ਅੰਡਰ 19 ਕ੍ਰਿਕਟ ਵਿਸ਼ਵ ਕੱਪ 2024 ਦੀ ਮੇਜ਼ਬਾਨੀ ਕਰੇਗਾ। ਵਿਰਾਟ ਕੋਹਲੀ ਨੇ ICC ਵਿਸ਼ਵ ਕੱਪ 2023 ਵਿੱਚ ਪਲੇਅਰ ਆਫ the tournament ਦਾ ਖਿਤਾਬ ਜਿੱਤਿਆ। ਰੋਹਿਤ ਸ਼ਰਮਾ ਵਿਸ਼ਵ ਕੱਪ ਵਿੱਚ ਸਭ ਤੋਂ ਵੱਧ ਛੱਕੇ ਲਗਾਉਣ ਵਾਲੇ ਬੱਲੇਬਾਜ਼ ਬਣੇ। ਨੈਕਸਟ ਕੁਐਸਚਨ, ਕਿਸ ਨੂੰ ਹਾਲ ਹੀ ਵਿੱਚ ਸਾਲ 2023 ਦਾ United World Wrestling Rising Star ਚੁਣਿਆ ਗਿਆ? ਸਾਲ 2023 ਲਈ United World Wrestling Rising Star ਚੁਣਿਆ ਗਿਆ ਅੰਤਿਮ ਪੰਗਾਲ ਨੂੰ। Option number B is the right answer. ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਹਰਿਆਣਾ ਦੀ ਆ, ਸਾਡੇ ਇੰਡੀਆ ਨਾ ਅੰਤਿਮ ਪੰਗਾਲ। ਤੇ ਹੁਣ ਇੱਕ ਅਵਾਰਡ ਦੀ ਗੱਲ ਹੋਈ ਆ ਤਾਂ ਜਾਵੇਦ ਅਖਤਰ ਨੂੰ ਅਜੰਤਾ ਐਲੋਰਾ ਫਿਲਮ ਫੈਸਟੀਵਲ ਵਿੱਚ ਪਦਮ ਪਾਣੀ ਲਾਈਫ ਟਾਈਮ ਅਚੀਵਮੈਂਟ ਅਵਾਰਡ ਮਿਲਿਆ। ਪੁਸ਼ਪਾ ਭਾਰਤੀ ਨੂੰ 33ਵੇਂ ਵਿਆਸ ਸਨਮਾਨ 2023 ਲਈ ਚੁਣਿਆ ਗਿਆ। ਅਬਦੁੱਲਾਹੀ ਮੀਰ ਨੇ ਵਿਸਥਾਪਿਤ ਬੱਚਿਆਂ ਨੂੰ ਸਿੱਖਿਆ ਦੇਣ ਲਈ ਸੰਯੁਕਤ ਰਾਸ਼ਟਰ ਨੈਲਸਨ ਪੁਰਸਕਾਰ ਜਿੱਤਿਆ। ਮਾਈਕਲ ਡਗਲਸ ਨੂੰ ਸੱਤਿਆਜੀਤ ਰੇ ਲਾਈਫ ਟਾਈਮ ਅਚੀਵਮੈਂਟ ਅਵਾਰਡ ਮਿਲਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਸਾਲ 2023 ਲਈ ਇੰਦਰਾ ਗਾਂਧੀ ਸ਼ਾਂਤੀ ਪੁਰਸਕਾਰ ਕਿਸ ਨੇ ਜਿੱਤਿਆ? Very important. ਹਾਂਜੀ, ਸਾਲ 2023 ਲਈ ਇੰਦਰਾ ਗਾਂਧੀ ਸ਼ਾਂਤੀ ਪੁਰਸਕਾਰ ਜਿੱਤਿਆ ਅਲੀ ਅਬੂ ਆਬਾਦ, ਡੈਨੀਅਲ ਬਰੇਨਬੋਇਮ ਨੇ, ਯਾਨੀ ਕਿ option number C is the right answer, ਉਪਰੋਕਤ ਦੋਵੇਂ ਹੀ। ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਅਲੀ ਅਬੂ ਆਬਾਦ ਅਤੇ ਡੈਨੀਅਲ ਬੈਰਨਬੋਇਡ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਏਸ਼ੀਅਨ ਡਿਵੈਲਪਮੈਂਟ ਬੈਂਕ ਨੇ ਮੌਜੂਦਾ ਵਿੱਤੀ ਸਾਲ ਵਿੱਚ ਭਾਰਤ ਦੀ ਵਿਕਾਸ ਦਰ ਕਿੰਨੇ ਪ੍ਰਤੀਸ਼ਤ ਰਹਿਣ ਦਾ ਅਨੁਮਾਨ ਲਗਾਇਆ? Very very important. ਹਾਂਜੀ, ਏਸ਼ੀਅਨ ਡਿਵੈਲਪਮੈਂਟ ਬੈਂਕ ਨੇ ਭਾਰਤ ਦੀ ਵਿਕਾਸ ਦਰ 6.7% ਰਹਿਣ ਦਾ ਅਨੁਮਾਨ ਲਗਾਇਆ। Option number A is the right answer. Next question, ਕਿਸ ਨੇ ਹਾਲ ਹੀ ਵਿੱਚ ਸਭ ਤੋਂ ਵੱਡੀ ਰੀਡਿੰਗ ਗਤੀਵਿਧੀ ਲਈ ਗਿਨੀਜ਼ ਵਰਲਡ ਰਿਕਾਰਡ ਹਾਸਲ ਕੀਤਾ? ਰੀਡਿੰਗ ਗਤੀਵਿਧੀ ਲਈ ਗਿਨੀਜ਼ ਵਰਲਡ ਰਿਕਾਰਡ ਹੁਣ ਤੱਕ ਚੀਨ ਦੇ ਨਾਮ ਸੀ, ਠੀਕ ਹੈ, ਪਰ 3066 ਮਾਤਾ ਪਿਤਾ ਨੇ ਕਹਾਣੀ ਦੇ ਮਾਧਿਅਮ ਨਾਲ ਪੜ੍ਹਨ ਦੀ ਗਤੀਵਿਧੀ ਦਾ ਆਯੋਜਨ ਕੀਤਾ IIT ਜਾਂ ਆਪਾਂ ਕਹਿ ਸਕਦੇ ਪੂਨੇ ਦੇ ਵਿੱਚ, ਠੀਕ ਹੈ। ਤਾਂ ਹੁਣ ਇਹ ਜਿਹੜਾ ਗਿਨੀਜ਼ ਵਰਲਡ ਰਿਕਾਰਡ ਆ ਪੂਨੇ ਦੇ ਨਾਮ ਹੋਇਆ। Option C is the right answer. ਇਸ ਤੋਂ ਪਹਿਲਾਂ ਇਹ ਰਿਕਾਰਡ ਚਾਈਨਾ ਨੇ ਹਾਸਲ ਕੀਤਾ ਸੀ, ਠੀਕ ਹੈ। ਤੇ 3066 ਮਾਤਾ ਪਿਤਾ ਨੇ ਕਹਾਣੀ ਦੇ ਮਾਧਿਅਮ ਨਾਲ ਪੜ੍ਹਨ ਦੀ ਗਤੀਵਿਧੀ ਦਾ ਜਿਹੜਾ ਆਯੋਜਨ ਕੀਤਾ ਤੇ ਇਸ ਦੇ ਨਾਲ ਪੂਨੇ ਆ ਜਿਹੜਾ ਇਹ ਵੱਡੀ ਰੀਡਿੰਗ ਗਤੀਵਿਧੀ ਲਈ ਗਿਨੀਜ਼ ਵਰਲਡ ਰਿਕਾਰਡ ਵਿੱਚ ਸ਼ਾਮਿਲ ਹੋਇਆ ਵਾ ਜਾਂ ਨਾਮ ਇਹਦਾ ਸ਼ਾਮਿਲ ਕੀਤਾ ਗਿਆ।
ਨੈਕਸਟ ਹੈ, ਭਾਰਤ ਦੀ ਸਭ ਤੋਂ ਤੇਜ਼ ਸੂਰਜੀ ਇਲੈਕਟ੍ਰਿਕ ਬੋਟ ਬਾਰਾਕੁਡਾ ਨੂੰ ਹਾਲ ਹੀ ਵਿੱਚ ਕਿੱਥੇ ਲਾਂਚ ਕੀਤਾ ਗਿਆ? ਦੇਖੋ, ਭਾਰਤ ਦੀ ਪਹਿਲੀ ਸੂਰਜੀ ਇਲੈਕਟ੍ਰਿਕ ਕਿਸ਼ਤੀ ਹੈ ਜਿਹੜੀ, ਉਹਨੂੰ ਲਾਂਚ ਕੀਤਾ ਗਿਆ, ਜਿਸ ਦਾ ਨਾਮ ਆ ਬਾਰਾਕੁਡਾ। ਬਾਰਾਕੁਡਾ ਇੱਕ ਤੇਜ਼ ਅਤੇ ਲੰਬੀ ਮੱਛੀ ਹੁੰਦੀ ਆ ਤੇ ਉਸ ਦੇ ਨਾਮ ਤੇ ਇਸ ਦਾ ਨਾਮ ਰੱਖਿਆ ਗਿਆ ਵਾ। ਤਾਂ ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ, ਕੇਰਲ। ਠੀਕ ਹੈ ਜੀ, ਕੇਰਲ ਦੇ ਵਿੱਚ ਲਾਂਚ ਕੀਤਾ ਗਿਆ। ਹੁਣ ਕੇਰਲ 'ਚ ਲਾਂਚ ਕੀਤਾ ਗਿਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਕੇਰਲ। ਕੇਰਲ ਦੀ ਕੈਪੀਟਲ ਕੀ ਆ? ਤ੍ਰਿਵੰਤਮਪੁਰਮ। ਇੱਥੋਂ ਦੇ ਚੀਫ ਮਿਨਿਸਟਰ ਆ ਪਿਨਰਈ ਵਿਜਯਨ ਅਤੇ ਗਵਰਨਰ ਆ ਆਰਐਫ ਮੁਹੰਮਦ ਖਾਨ। ਕੇਰਲ ਦੇ ਵਿੱਚ ਅਨਾਈਮੁਦੀ 16 ਨੈਸ਼ਨਲ ਪਾਰਕ ਆ, ਮਾਥੀਕੇਤਨ 16 ਨੈਸ਼ਨਲ ਪਾਰਕ ਆ, ਪਵਡਮ 16 ਨੈਸ਼ਨਲ ਪਾਰਕ ਆ, ਸਾਇਲੈਂਟ ਵੈਲੀ ਨੈਸ਼ਨਲ ਪਾਰਕ ਆ, ਐਰਬੀਕੁਲਮ ਨੈਸ਼ਨਲ ਪਾਰਕ ਆ, ਪੈਰੀਆਰ ਵਾਈਲਡ ਲਾਈਫ ਸੈਂਚੁਰੀ ਆ। ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਕੇਰਲ ਵਿੱਚ ਲਗਜ਼ਰੀ ਜਹਾਜ਼ ਕਲਾਸਿਕ ਇੰਪੀਰੀਅਲ ਲਾਂਚ ਕੀਤਾ। ਕੇਰਲ ਵਿੱਚ ਪੈਰੂਮਾਲਾ ਪੈਰੂਨਲ ਤਿਉਹਾਰ ਮਨਾਇਆ ਗਿਆ। ਕੇਰਲ ਧਾਰਮਿਕ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨ ਲਈ ਬਹੁਭਾਸ਼ਾਈ ਮਾਈਕਰੋਸਾਈਟ ਲਾਂਚ ਕਰੇਗਾ। ਟੀ ਪਦਮਨਾਭਨ ਨੂੰ ਵਕਾਰੀ ਕੇਰਲ ਯੋਤੀ ਪੁਰਸਕਾਰ ਲਈ ਚੁਣਿਆ ਗਿਆ। ਯੂਨੈਸਕੋ ਨੇ ਕੋਝੀਕੋਡ ਸ਼ਹਿਰ ਨੂੰ ਦੇਸ਼ ਦਾ ਪਹਿਲਾ ਸਿਹਤ ਦਾ ਸ਼ਹਿਰ ਬਣਾਉਣ ਦਾ ਐਲਾਨ ਕੀਤਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਮਿਸ ਇੰਡੀਆ USA 2023 ਦਾ ਖਿਤਾਬ ਕਿਸ ਨੇ ਜਿੱਤਿਆ? ਹਾਂਜੀ, ਮਿਸ ਇੰਡੀਆ USA 2023 ਦਾ ਖਿਤਾਬ ਜਿੱਤਿਆ ਰਿਜ਼ੁਅਲ ਮੈਨੀ ਨੇ। Option number C is the right answer. ਦੇਖ ਸਕਦੇ ਹੋ ਤੁਸੀਂ ਮਿਸ ਇੰਡੀਆ USA 2023 ਦੀ ਵਿਜੇਤਾ ਰਿਜ਼ੁਅਲ ਮੈਨੀ। ਤੇ ਇਸ ਦੇ ਨਾਲ ਹੀ ਪ੍ਰਵੀਨਾ ਅੰਜਨਾ ਮਿਸ ਇੰਟਰਨੈਸ਼ਨਲ ਇੰਡੀਆ 2023 ਬਣੀ। ਰਿਕੀ ਬਲੇਰੀ ਕੋਲੇ ਮਿਸ ਯੂਨੀਵਰਸ ਨੀਦਰਲੈਂਡ ਜਿੱਤਣ ਵਾਲੀ ਪਹਿਲੀ ਟਰਾਂਸਜੈਂਡਰ ਔਰਤ ਬਣੀ। ਸਿਨੀ ਸੈਟੀ ਨੇ ਫੈਮੀਨਾ ਮਿਸ ਇੰਡੀਆ 2022 ਦਾ ਖਿਤਾਬ ਜਿੱਤਿਆ। ਖੁਸ਼ੀ ਪਟੇਲ ਨੇ ਮਿਸ ਇੰਡੀਆ ਵਰਲਡ ਵਾਈਡ 2022 ਦਾ ਖਿਤਾਬ ਜਿੱਤਿਆ। ਨੈਕਸਟ ਕੁਐਸਚਨ, ਕਿਸ ਬੈਂਕ ਨੇ ਹਾਲ ਹੀ ਵਿੱਚ ਸੋਲਰ ਪ੍ਰੋਜੈਕਟ ਲਈ ਜਰਮਨ ਡਿਵੈਲਪਮੈਂਟ ਬੈਂਕ ਨਾਲ ਲਾਈਨ ਆਫ ਕ੍ਰੈਡਿਟ ਤੇ ਸਾਈਨ ਕੀਤੇ? ਹਾਂਜੀ, ਸੋਲਰ ਪ੍ਰੋਜੈਕਟ ਲਈ ਜਰਮਨ ਡਿਵੈਲਪਮੈਂਟ ਬੈਂਕ ਨਾਲ ਲਾਈਨ ਆਫ ਕ੍ਰੈਡਿਟ ਤੇ ਸਾਈਨ ਕੀਤੇ ਸਟੇਟ ਬੈਂਕ ਆਫ ਇੰਡੀਆ ਨੇ, ਯਾਨੀ ਕਿ SBI ਨੇ। ਹੁਣ SBI ਨੇ ਕੀਤੇ ਆ ਤਾਂ ਇਸ ਦੀ ਸਥਾਪਨਾ 1955 ਦੇ ਵਿੱਚ ਹੋਈ। ਇਸ ਦਾ ਹੈੱਡਕੁਆਰਟਰ ਮੁੰਬਈ ਦੇ ਵਿੱਚ ਤੇ ਐਟ ਪ੍ਰੈਜ਼ੈਂਟ ਇਸ ਦੇ ਚੇਅਰਮੈਨ ਨੇ ਦਿਨੇਸ਼ ਕੁਮਾਰ ਖਾਰਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਦੁਨੀਆ ਦਾ ਸਭ ਤੋਂ ਉੱਚਾ ਫਾਈਟਰ ਏਅਰਫੀਲਡ ਕਿੱਥੇ ਬਣਾਇਆ ਜਾਵੇਗਾ? ਹਾਂਜੀ, ਦੁਨੀਆ ਦਾ ਸਭ ਤੋਂ ਉੱਚਾ ਫਾਈਟਰ ਏਅਰਫੀਲਡ ਇਹ ਲਦਾਖ ਦੇ ਵਿੱਚ ਬਣਾਇਆ ਜਾਵੇਗਾ। Option number A is the right answer. ਹੁਣ ਲਦਾਖ ਦੇ ਵਿੱਚ ਬਣਾਇਆ ਜਾਵੇਗਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਲਦਾਖ। ਲਦਾਖ ਦੀ ਕੈਪੀਟਲ ਆ ਲੇਹ। ਇੱਥੋਂ ਦੇ ਲੈਫਟੀਨੈਂਟ ਗਵਰਨਰ ਆ BD Mishra. Ladakh ਦੇ ਵਿੱਚ ਹੈਮਿਸ ਹਾਈ ਐਲਟੀਟਿਊਡ ਨੈਸ਼ਨਲ ਪਾਰਕ ਆ ਤੇ ਭਾਰਤ ਦਾ ਸਭ ਤੋਂ ਵੱਡਾ ਨੈਸ਼ਨਲ ਪਾਰਕ ਆ। ਲਦਾਖ ਦੇ ਸਮੁੰਦਰੀ ਬਕਥੋਰਨ ਫਲ ਨੂੰ GI tag ਮਿਲਿਆ। ਸਰਕਾਰ ਨੇ ਲਦਾਖ ਵਿੱਚ ਖੇਲੋ ਇੰਡੀਆ ਸਟੇਟ ਐਕਸੀਲੈਂਸ ਸੈਂਟਰ ਦੀ ਸਥਾਪਨਾ ਨੂੰ ਮਨਜ਼ੂਰੀ ਦਿੱਤੀ। ਲਦਾਖ 'ਚ ਦੁਨੀਆ ਦਾ ਸਭ ਤੋਂ ਉੱਚਾ ਲੜਾਕੂ ਹਵਾਈ ਅੱਡਾ ਬਣਾਇਆ ਗਿਆ। ਲਦਾਖ 'ਚ ਪਹਿਲੀ ਵਾਰ ਪ੍ਰੋਫੈਸ਼ਨਲ ਫੁੱਟਬਾਲ ਮੁਕਾਬਲਾ ਸ਼ੁਰੂ ਹੋਇਆ। ਲਦਾਖ ਵਿੱਚ ਹੈਮਿਸ ਮਹਾ ਉਤਸਵ ਮਨਾਇਆ ਗਿਆ। ਨੈਕਸਟ ਕੁਐਸਚਨ, ਕਿਹੜਾ ਦੇਸ਼ ਹਾਲ ਹੀ ਵਿੱਚ ਭਾਰਤ ਨਾਲ ਹਾਈਡਰੋਗ੍ਰਾਫਿਕ ਸਰਵੇ ਐਗਰੀਮੈਂਟ ਨੂੰ ਖਤਮ ਕਰੇਗਾ? ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਹਾਈਡਰੋਗ੍ਰਾਫਿਕ ਸਰਵੇ ਹੈ ਕੀ ਆ ਜਾਂ ਇਹ ਐਗਰੀਮੈਂਟ ਹੈ ਕੀ ਆ। ਇਹ ਸਰਵੇ ਐਗਰੀਮੈਂਟ ਮਾਲਦੀਪ ਦੇ ਸਮੁੰਦਰ ਦੇ ਪਾਣੀ ਤੇ ਰਿਸਰਚ ਕਰਨ ਲਈ ਇੰਡੀਆ ਨੂੰ ਪਰਮਿਸ਼ਨ ਦਿੰਦਾ ਵਾ ਤੇ ਇਹ ਸ਼ੁਰੂ ਹੋਇਆ ਸੀ 2021 ਦੇ ਵਿੱਚ। ਪਹਿਲਾਂ ਸਾਡੇ ਇੰਡੀਆ ਨੇ ਰਿਸਰਚ ਕੀਤੀ ਸੀ ਮਾਲਦੀਪ ਦੇ ਸਮੁੰਦਰ ਦੇ ਪਾਣੀ ਤੇ 2021 ਚ, ਫਿਰ 2022 ਚ ਤੇ ਫਿਰ 2023 ਚ। ਹੁਣ ਤੱਕ ਤਿੰਨ ਵਾਰ ਰਿਸਰਚ ਹੋ ਚੁੱਕੀ ਹੈ ਤੇ ਇਹ ਐਗਰੀਮੈਂਟ ਸੀਗਾ 7 ਜੂਨ 2024 ਤੱਕ ਦਾ, ਪਰ ਇਸ ਨੂੰ ਪਹਿਲਾਂ ਹੀ ਖਤਮ ਕਰ ਦਿੱਤਾ ਮਾਲਦੀਪ ਨੇ। ਭਾਰਤ ਨਾਲ ਹਾਈਡਰੋਗ੍ਰਾਫਿਕ ਸਰਵੇ ਐਗਰੀਮੈਂਟ ਨੂੰ ਮਾਲਦੀਪ ਖਤਮ ਕਰੇਗਾ। Option C is the right answer. ਇਸ ਬਾਰੇ ਆਪਣੀ ਪਹਿਲਾਂ ਵੀ ਗੱਲ ਹੋ ਚੁੱਕੀ ਹੈ ਕਿ ਮਾਲਦੀਪ ਦੇ ਨਵੇਂ ਬਣੇ ਪ੍ਰੈਜ਼ੀਡੈਂਟ ਆ ਮੁਹੰਮਦ ਮੋਇਜ਼ੂ। ਇਹ ਟੋਟਲੀ ਚਾਈਨਾ ਦੇ ਨਾਲ ਇਨਕਲਾਈਨਡ ਆ, ਮਤਲਬ ਕਿ ਇਹਨਾਂ ਨੂੰ ਚਾਈਨਾ ਨੇ ਸਪੋਰਟ ਕੀਤਾ ਵਾ। ਜਿਹੜੇ ਬੰਦੇ ਨੂੰ ਸਾਡਾ ਦੇਸ਼ ਭਾਰਤ ਸਪੋਰਟ ਕਰ ਰਿਹਾ ਸੀ, ਉਹ ਮਾਲਦੀਪ ਦੀਆਂ ਚੋਣਾਂ ਦੇ ਵਿੱਚੋਂ ਹਾਰ ਗਿਆ, ਉਹ ਪ੍ਰੈਜ਼ੀਡੈਂਟ ਨਹੀਂ ਬਣਿਆ। ਪ੍ਰੈਜ਼ੀਡੈਂਟ ਇਹ ਬਣਿਆ ਮਾਲਦੀਪ ਦੇ ਮੁਹੰਮਦ ਮੋਇਜ਼ੂ ਤੇ ਟੋਟਲੀ ਚਾਈਨਾ ਇਸ ਨੂੰ ਸਪੋਰਟ ਕਰ ਰਿਹਾ ਵਾ, ਉਸ ਸਮੇਂ ਵੀ ਕਰ ਰਿਹਾ ਸੀ, ਇਸ ਕਰਕੇ ਚਾਈਨਾ ਦੇ ਇਨਕਲਾਈਨਡ ਆ। ਤੇ ਚਾਈਨਾ ਦੇ ਨਾਲ ਹੋਣ ਕਰਕੇ ਇਹ ਜਿਹੜੇ ਸਾਡੇ ਦੇਸ਼ ਦੇ ਨਾਲ ਇਹਦੇ ਸੰਬੰਧ ਆ, ਉਹ ਥੋੜੇ ਵਿਗੜ ਰਹੇ ਆ। ਉਹ ਸੰਬੰਧ ਵਿਗੜਨ ਦਾ ਵਿੱਚ ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਇਹਨਾਂ ਨੇ ਜਿਹੜੇ ਸਾਡੇ ਦੇਸ਼ ਦੀ ਸੈਨਾ ਸੀਗੀ ਉਧਰ, ਉਹਨਾਂ ਨੂੰ ਵੀ ਵਾਪਸ ਭੇਜਣ ਦਾ ਫੈਸਲਾ ਲਿਆ ਤੇ ਹੁਣ ਇਹ ਇੱਕ ਐਗਰੀਮੈਂਟ ਨੂੰ ਵੀ ਰੱਦ ਕਰ ਦਿੱਤਾ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਹੁਣ ਮਾਲਦੀਪ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮਾਲਦੀਪ। ਮਾਲਦੀਪ ਦੀ ਕੈਪੀਟਲ ਆ ਮਾਲੇ, ਕਰੰਸੀ ਆ ਮਾਲਦੀਵੀਅਨ ਰੁਪਇਆ ਅਤੇ ਪ੍ਰੈਜ਼ੀਡੈਂਟ ਬਣਿਆ ਮੁਹੰਮਦ ਮੋਇਜ਼ੂ। ਇਹ ਬਹੁਤ ਇੰਪੋਰਟੈਂਟ ਆ ਤੁਹਾਡੇ ਲਈ ਪ੍ਰੈਜ਼ੀਡੈਂਟ ਦਾ ਨਾਮ। ਭਾਰਤ ਸਰਕਾਰ ਨੇ ਮਾਲਦੀਪ ਤੋਂ 75 ਭਾਰਤੀ ਸੈਨਿਕਾਂ ਨੂੰ ਵਾਪਸ ਬੁਲਾਉਣ ਦਾ ਫੈਸਲਾ ਕੀਤਾ। ਮਤਲਬ ਪਹਿਲਾਂ ਹੀ ਉਹਨਾਂ ਨੇ ਕਹਿਤਾ ਕਿ ਅਸੀਂ ਵਾਪਸ ਭੇਜਣੇ ਆ ਸੈਨਿਕ, ਤਾਂ ਆਪਣੇ ਇੰਡੀਆ ਨੇ ਫੈਸਲਾ ਕੀਤਾ ਕਿ ਠੀਕ ਹੈ, ਅਸੀਂ ਵਾਪਸ ਬੁਲਾਉਣ ਲਈ ਤਿਆਰ ਹਾਂ। ਰਿਲਾਇੰਸ ਜੀਓ ਨੇ ਮਾਲਦੀਪ ਨੂੰ high speed optical fibre cable ਨਾਲ ਜੋੜਨ ਦਾ ਕੰਮ ਪੂਰਾ ਕੀਤਾ। ਮਾਲਦੀਪ ਵਿੱਚ ਏਸ਼ੀਆ ਸਰਫੇਸ ਚੈਂਪੀਅਨਸ਼ਿਪ ਕਰਵਾਈ ਗਈ। ਮਾਲਦੀਪ ਵਿੱਚ ਕੋਲੰਬੋ ਸੁਰੱਖਿਆ ਸੰਮੇਲਨ ਦੀ 7ਵੀਂ ਡਿਪਟੀ NSA meeting ਹੋਈ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਪਵਨ ਕੁਮਾਰ ਸੈਨ ਨੂੰ ਕਿਸ ਰਾਜ ਦਾ ਮੁੱਖ ਚੋਣ ਅਧਿਕਾਰੀ ਚੁਣਿਆ ਗਿਆ? ਹਾਂਜੀ, ਚੀਫ ਇਲੈਕਸ਼ਨ ਕਮਿਸ਼ਨ ਜਾਂ ਆਫੀਸਰ ਚੁਣੇ ਗਏ ਆ ਅਰੁਣਾਚਲ ਪ੍ਰਦੇਸ਼ ਦੇ ਪਵਨ ਕੁਮਾਰ ਸੈਨ। ਆਪਸ਼ਨ ਨੰਬਰ ਇੱਥੇ ਸੀ ਰਾਈਟ ਆਨਸਰ ਹੈ ਜੀ, ਅਰੁਣਾਚਲ ਪ੍ਰਦੇਸ਼। ਹੁਣ ਅਰੁਣਾਚਲ ਪ੍ਰਦੇਸ਼ ਦੇ ਚੁਣੇ ਗਏ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਰੁਣਾਚਲ ਪ੍ਰਦੇਸ਼। ਅਰੁਣਾਚਲ ਪ੍ਰਦੇਸ਼ ਦੀ ਕੈਪੀਟਲ ਆ ਈਟਾਨਗਰ, ਚੀਫ ਮਿਨਿਸਟਰ ਆ ਪੇਮਾ ਖਾਂਡੂ, ਗਵਰਨਰ ਆ ਲੈਫਟੀਨੈਂਟ ਜਨਰਲ ਕੈਵਲਿਆ ਤ੍ਰਿਵਿਕਰਮ ਪਰਨਾਇਕ।
ਅਰੁਣਾਚਲ ਪ੍ਰਦੇਸ਼ ਦੇ ਵਿੱਚ ਨਾਮਦਫਾ ਨੈਸ਼ਨਲ ਪਾਰਕ ਆ, ਪਖੂਈ ਨੈਸ਼ਨਲ ਪਾਰਕ ਆ, ਮੌਲਿੰਗ ਨੈਸ਼ਨਲ ਪਾਰਕ ਆ। ਅਰੁਣਾਚਲ ਪ੍ਰਦੇਸ਼ ਵਿੱਚ ਸਾਲਾਨਾ ਸਰ ਅਮਰਤਲਾ ਤੋਗਰਿਆ ਮਹੋਤਸਵ ਮਨਾਇਆ ਗਿਆ। ਅਰੁਣਾਚਲ ਪ੍ਰਦੇਸ਼ ਮੰਤਰੀ ਮੰਡਲ ਨੇ ਸਪੈਸ਼ਲ ਟਾਈਗਰ ਪ੍ਰੋਟੈਕਸ਼ਨ ਫੋਰਸ ਨੂੰ ਮਨਜ਼ੂਰੀ ਦਿੱਤੀ। ਅਰੁਣਾਚਲ ਪ੍ਰਦੇਸ਼ ਦੇ ਖਮਤੀ ਚੌਲਾਂ ਨੂੰ GI tag ਮਿਲਿਆ। ਅਰੁਣਾਚਲ ਪ੍ਰਦੇਸ਼ ਪੂਰੀ ਦੁਨੀਆ ਦੀ ਸਭ ਤੋਂ ਲੰਬੀ ਦੋ ਲੇਨ ਵਾਲੀ ਸੁਰੰਗ ਸੈਲਾ ਟਨਲ ਆ ਜਿਹੜੀ ਅਰੁਣਾਚਲ ਪ੍ਰਦੇਸ਼ ਦੇ ਵਿੱਚ 98% ਪੂਰੀ ਹੋ ਚੁੱਕੀ ਆ। ਤੇ ਭਾਰਤੀ ਫੌਜ ਅਤੇ BRO ਨੇ ਅਰੁਣਾਚਲ ਪ੍ਰਦੇਸ਼ ਦੇ ਅੰਜਾਵ ਜ਼ਿਲ੍ਹੇ ਵਿੱਚ ਵੈਲੀ ਉੱਤੇ ਕਬਜ਼ਾ ਕਰ ਲਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਆਸੀਅਨ ਇੰਡੀਆ ਮਾਰਕੀਟ ਫੈਸਟੀਵਲ ਦਾ ਉਦਘਾਟਨ ਕਿੱਥੇ ਹੋਇਆ? ਆਸੀਅਨ ਯਾਨੀ ਕਿ Association of South East Asian Nation, ਤੇ ਇਸ ਦਾ ਇੰਡੀਅਨ ਮਾਰਕੀਟ ਫੈਸਟੀਵਲ ਦਾ ਉਦਘਾਟਨ ਨਵੀਂ ਦਿੱਲੀ ਦੇ ਵਿੱਚ ਹੋਇਆ। Option B is the right answer. Next question, ਕਿਸ ਰਾਜ ਸਰਕਾਰ ਨੇ ਹਾਲ ਹੀ ਵਿੱਚ ਔਰਤਾਂ ਅਤੇ ਟਰਾਂਸਜੈਂਡਰਾਂ ਲਈ ਮੁਫਤ ਬੱਸ ਸੇਵਾ ਸ਼ੁਰੂ ਕੀਤੀ? ਹਾਂਜੀ, ਰੀਸੈਂਟਲੀ ਤੇਲੰਗਾਨਾ ਦੀ ਗਵਰਨਮੈਂਟ ਨੇ ਔਰਤਾਂ ਅਤੇ ਟਰਾਂਸਜੈਂਡਰਾਂ ਲਈ ਮੁਫਤ ਬੱਸ ਯਾਤਰਾ ਸ਼ੁਰੂ ਕੀਤੀ ਹੈ। Option C is the right answer. ਹੁਣ ਤੇਲੰਗਾਨਾ ਨੇ ਸ਼ੁਰੂ ਕੀਤੀ ਤਾਂ ਤੇਲੰਗਾਨਾ, ਗਲਤੀ ਨਾਲ ਬਾਈ ਮਿਸਟੇਕ ਇੰਡੀਆ ਦਾ ਮੈਪ ਪੰਜਾਬ ਦਾ ਮੈਪ ਲੱਗ ਗਿਆ। ਤੇਲੰਗਾਨਾ ਦੀ ਕੈਪੀਟਲ ਕੀ ਹੈ? ਹੈਦਰਾਬਾਦ। ਹੈਦਰਾਬਾਦ ਆ। ਤਾਂ ਇੱਥੋਂ ਦੇ ਚੀਫ ਮਿਨਿਸਟਰ ਕੌਣ ਨੇ ਜੀ ਤੇਲੰਗਾਨਾ ਦੇ? ਰੇਵੰਤ ਰੈਡੀ ਅਤੇ ਗਵਰਨਰ ਆ ਡਾਕਟਰ ਤਮਿਲਸਾਈ ਸੁੰਦਰਾਜਨ। ਤੇਲੰਗਾਨਾ ਦੇ ਵਿੱਚ ਮਿਰਗਵਾਨੀ ਨੈਸ਼ਨਲ ਪਾਰਕ ਆ, ਕਾਸ਼ੂ ਬ੍ਰਹਮਾਨੰਦਨ ਰੈਡੀ ਨੈਸ਼ਨਲ ਪਾਰਕ ਆ, ਮਹਾਬੀਰ ਹਰਿਣਾ ਮਨਸਥਲੀ ਨੈਸ਼ਨਲ ਪਾਰਕ ਆ, ਪਾਖੁਲ ਵਾਈਲਡ ਲਾਈਫ ਸੈਂਚੁਰੀ ਆ, ਕਾਵਲਾ ਵਾਈਲਡ ਲਾਈਫ ਸੈਂਚੁਰੀ ਆ। ਗਦਾਮ ਪ੍ਰਸਾਦ ਨੂੰ ਤੇਲੰਗਾਨਾ ਵਿੱਚ ਵਿਧਾਨ ਸਭਾ ਦਾ ਨਵਾਂ ਸਪੀਕਰ ਚੁਣਿਆ ਗਿਆ। ਤੇਲੰਗਾਨਾ ਵਿੱਚ ਦੁਨੀਆ ਦੇ ਪਹਿਲੇ 3D printed ਮੰਦਿਰ ਦਾ ਉਦਘਾਟਨ ਹੋਇਆ। ਪ੍ਰਧਾਨ ਮੰਤਰੀ ਮੋਦੀ ਨੇ ਤੇਲੰਗਾਨਾ ਦੇ ਵਿੱਚ ਰਾਮਾਗੁੰਡਮ NTPC project ਦਾ ਉਦਘਾਟਨ ਕੀਤਾ। ਪੇਮਬਰਥੀ ਅਤੇ ਚਾਂਦਲਾਪੁਰ ਨੂੰ ਤੇਲੰਗਾਨਾ ਦਾ ਸਭ ਤੋਂ ਵਧੀਆ ਸੈਲਾਨੀ ਪਿੰਡ ਚੁਣਿਆ ਗਿਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.